ਅੱਜ ਦੀ ਫੇਰੀ ਬਹੁਤ ਵਧੀਆ ਰਹੀ ਹੈ। ਲੋਕਾਂ ਦੇ ਵਿੱਚ, ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਬਹੁਤ ਜੋਸ਼ ਸੀਗਾ। ਸਵੇਰੇ ਨੌਸ਼ਹਿਰਾ ਪੱਤਨ ਤੋਂ 10 ਵਜੇ ਰੋਡ ਸ਼ੋਅ ਸ਼ੁਰੂ ਹੋਇਆ। ਇੱਥੋਂ ਤੱਕ ਕਿ ਬਰਸਾਤ ਹੋਣ ਲੱਗ ਪਈ ਸੀਗੀ, ਲੇਕਿਨ ਲੋਕਾਂ ਦਾ ਹੜ੍ਹ ਸੀਗਾ ਜਿਹੜਾ ਪਿੰਡ-ਪਿੰਡ ਬਾਹਰ ਨਿਕਲ ਕੇ ਸਵਾਗਤ ਵਾਸਤੇ ਖੜਾ ਸੀਗਾ ਤੇ ਅਕਾਲੀ ਦਲ ਦੇ ਵਰਕਰ ਬਹੁਤ ਜੋਸ਼ ਦੇ ਵਿੱਚ ਨੇ ਜ਼ਿਲ੍ਹਾ ਪ੍ਰਧਾਨ ਲੰਗਾਹ ਸਾਹਿਬ ਦੇ ਬਣਨਾ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਇਹਨਾਂ ਦੇ ਨਾਲ ਤੇ ਹਰ ਇੱਕ ਨੂੰ ਜਿਵੇਂ ਹੋ ਜਾਂਦਾ ਹੈ ਨਾ ਕਿ ਇਹ ਮੇਰਾ ਘਰ ਦਾ ਜੀ ਹੈ, ਇਸ ਤਰੀਕੇ ਨਾਲ ਮਹਿਸੂਸ ਕਰਕੇ ਵਰਕਰ ਅੱਜ ਸੜਕਾਂ ਦੇ ਉੱਤੇ ਉਤਰਿਆ ਸੀ।
ਜਿਮਨੀ ਚੋਣ 'ਤੇ ਤੁਸੀਂ ਆਪਣਾ ਕੈਡਰ ਤੋਰਿਆ ਸੀ ਆਮ ਆਦਮੀ ਪਾਰਟੀ ਨਾਲ, ਤੇ ਤੁਹਾਨੂੰ ਕੀ ਲੱਗਦਾ ਕਿ ਤੁਹਾਡਾ ਕੈਡਰ ਜਿਹੜਾ ਪੂਰੀ ਤਰ੍ਹਾਂ ਵਾਪਸ ਆਏਗਾ ਜਾਂ ਥੋੜ੍ਹਾ ਰਹਿ ਜਾਏਗਾ?
ਕੈਡਰ ਅੱਜ ਹੀ ਤੁਸੀਂ ਕਿਤੇ ਜਾਂਦੇ ਰੋਡ ਸ਼ੋਅ ਦੇ ਵਿੱਚ ਤੇ ਜਿੱਥੋਂ ਹਲਕਾ ਸ਼ੁਰੂ ਹੋਇਆ ਏ, ਅਲੱਗ-ਅਲੱਗ ਥਾਵਾਂ ਤੇ ਪੜਾਵਾਂ ਦੇ ਵਿੱਚ ਲੋਕਾਂ ਨੇ ਸਵਾਗਤ ਕੀਤਾ। ਕੈਡਰ ਵਾਪਸ, ਅਕਾਲੀ ਦਲ ਦਾ ਕੈਡਰ ਬਹੁਤ ਮਜ਼ਬੂਤ ਹੈ। ਅਕਾਲੀ ਦਲ ਦਾ ਕੈਡਰ ਆਪਣਾ ਰੋਸ ਕੱਢਣ ਵਾਸਤੇ, ਸੁੱਖੀ ਨੂੰ ਹਰਾਉਣ ਵਾਸਤੇ ਵੋਟਾਂ ਪਾਈਆਂ ਸੀਗੀਆਂ। ਅਸੀਂ ਕੋਈ ਝੰਡੀਆਂ ਨਹੀਂ ਸੀ ਲਾਈਆਂ ਅਕਾਲੀ ਦਲ ਦੇ ਕੈਡਰ ਨੇ। ਅਕਾਲੀ ਕੈਡਰ ਉੱਥੇ ਹੀ ਖੜਾ ਏ। ਇਹ 2027 ਦੇ ਵਿੱਚ ਰਿਜ਼ਲਟ ਦੱਸ ਦੇਣਗੇ।
ਜ਼ਿਲ੍ਹਾ ਤੁਹਾਡਾ ਰਿਹਾ, ਹਮੇਸ਼ਾ ਅਕਾਲੀ ਦਲ ਜਿੱਤਦਾ ਰਿਹਾ, ਐਤਕੀ ਕਿਵੇਂ ਦਾ?
ਐਤਕੀ ਵੀ ਜਿੱਤੇਗਾ ਜੀ, ਮਿਹਨਤ ਕਰਾਂਗੇ ਸਿਰ ਤੋੜ ਕੇ, ਬਿਲਕੁਲ ਦਿਨ ਰਾਤ ਇੱਕ ਕਰ ਦਾਂਗੇ ਤੇ ਅਕਾਲੀ ਦਲ ਦੀਆਂ ਦੁਬਾਰਾ ਜੋ ਸੈੱਲ ਸੀਗੇ ਪਿੰਡ-ਪਿੰਡ ਲੈਵਲ ਤੇ, ਉਹਨਾਂ ਨੂੰ ਚਾਰਜ ਕਰਕੇ ਦੁਬਾਰਾ ਖੜਾ ਕਰ ਦਾਂਗੇ।